ਕਿ ਜੋ ਪਰਿਵਾਰ ਧਰਨਾ ਲਗਾ ਕੇ ਬੈਠੇ ਨੇ, ਉਹਨਾਂ ਦੇ ਹੀ ਇੱਕ ਮੈਂਬਰ ਸਾਡੇ ਨਾਲ ਜੁੜ ਚੁੱਕੇ ਨੇ, ਪਰਮਿੰਦਰ ਸਿੰਘ। ਪਰਮਿੰਦਰ ਸਿੰਘ ਜੀ, ਕਿਉਂ ਤੁਸੀਂ ਇਹ ਧਰਨਾ ਲਗਾਇਆ ਹੋਇਆ ਹੈ? ਕਿ ਸਰਕਾਰ ਨੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਦਿੱਤਾ ਅਜੇ ਤੱਕ?
ਨਹੀਂ ਸਰ, ਹਜੇ ਸਾਡਾ ਕੋਈ ਸਰਕਾਰ ਨਾਲ ਅਸੀਂ ਦੋ ਤਿੰਨ ਵਾਰੀ ਸੰਪਰਕ ਕੀਤਾ ਆ ਤੇ ਫਿਲਹਾਲ ਸਾਡੀ ਕੋਈ ਸਰਕਾਰ ਦੇ ਨਾਲ ਗੱਲ ਨਹੀਂ ਹੋਈ। ਸਰਕਾਰ ਨੇ ਸਾਨੂੰ ਦੋ ਤਿੰਨ ਵਾਰੀ ਵਿਸ਼ਵਾਸ ਦਿਲਾਇਆ ਕਿ ਬੰਦੇ ਤੁਹਾਡੇ ਸੇਫ ਆ, ਬਿਲਕੁਲ ਠੀਕ ਠਾਕ ਨੇ, ਲੇਕਿਨ ਸਾਨੂੰ ਹਜੇ ਤੱਕ ਕੋਈ ਇਹੋ ਜਿਹਾ ਸੋਲਿਡ ਪ੍ਰੂਫ ਨਹੀਂ ਦਿੱਤਾ।
ਜੀ
ਅਗਰ ਸਾਨੂੰ ਸੋਲਿਡ ਪ੍ਰੂਫ ਮਿਲਿਆ ਹੁੰਦਾ ਤਾਂ ਅੱਜ ਅਸੀਂ ਇਹ ਯਕੀਨਨ ਇਹ ਧਰਨੇ ਤੇ ਨਾ ਆਉਂਦੇ।
ਜੀ ਪਰਮਿੰਦਰ ਜੀ, ਤੁਹਾਡੇ ਪਰਿਵਾਰ ਦਾ ਕਿਹੜਾ ਮੈਂਬਰ ਹੈ ਜੋ ਫਸਿਆ ਹੋਇਆ ਇਰਾਕ ਦੇ ਵਿੱਚ?
ਸਾਡੇ ਪਰਿਵਾਰ ਸਾਡੇ ਪਰਿਵਾਰ ਦੇ ਤਿੰਨ ਮੈਂਬਰ ਆ ਜੀ, ਇੱਕ ਮੇਰਾ ਬ੍ਰਦਰ ਆ ਜੀ, ਦੋ ਸਾਡੇ ਜੀਜਾ ਜੀ ਆ।
ਜੀ ਪਰਮਿੰਦਰ ਜੀ, ਕੋਈ ਸੰਪਰਕ ਹੋ ਪਾ ਰਿਹਾ ਫੋਨ ਲਾਈਨ ਜ਼ਰੀਏ ਜਾਂ ਕੋਈ ਗੱਲਬਾਤ, ਜਾਂ ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਪੰਦਰਾਂ ਤਰੀਕ ਨੂੰ ਗੱਲ ਹੋਈ ਜੀ, ਪੰਦਰਾਂ ਤਰੀਕ ਔਰ ਸਤਾਰਾਂ ਤਰੀਕ ਨੂੰ। ਉਸ ਤੋਂ ਬਾਅਦ ਮੈਡਮ ਇੱਕ ਮਹੀਨਾ ਦਸ ਦਿਨ ਗਿਆਰਾਂ ਦਿਨ ਹੋ ਚੁੱਕੇ ਆ, ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ, ਕਿਸੇ ਨਾਲ ਕੁਝ ਵੀ ਨਹੀਂ ਹੋਇਆ।
ਜੀ ਜੀ ਕੀ ਮੰਗ ਕਰ ਰਹੇ ਹੋ ਪਰਮਿੰਦਰ ਜੀ ਤੁਸੀਂ ਸਰਕਾਰ ਤੋਂ? ਸਰਕਾਰ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰੇ ਕਿ ਤੁਹਾਡੇ ਬੱਚੇ ਵਾਪਸ ਆ ਸਕਣ?
ਅਸੀਂ ਤਾਂ ਜੀ ਮੈਡਮ ਸਰਕਾਰ ਅੱਗੇ ਹੀ ਮੰਗ ਮੰਗ ਰੱਖੀ ਹੈ ਜੀ, ਸਾਨੂੰ ਸਾਡੇ ਪੀਐਮ ਸਾਹਿਬ ਮਿਲਣ ਤੇ ਅਸੀਂ ਵਿਦੇਸ਼ ਮੰਤਰਾਲੇ ਨੂੰ ਮਿਲਣਾ ਚਾਹੁੰਦੇ। ਸਾਨੂੰ ਪੀਐਮ ਸਾਹਿਬ ਸਾਨੂੰ ਕੋਈ ਆਪ ਆ ਕੇ ਮਿਲਣ ਔਰ ਸਾਨੂੰ ਇਹੋ ਜਿਹਾ ਵਿਸ਼ਵਾਸ ਦਿਲਾਉਣ ਜਿਸ ਤੋਂ ਅਸੀਂ ਸੰਤੁਸ਼ਟ ਹੋ ਸਕੀਏ ਕਿ ਸਾਡੇ ਬੰਦੇ ਬਿਲਕੁਲ ਸੇਫ ਨੇ, ਬਿਲਕੁਲ ਠੀਕ ਠਾਕ ਨੇ।
ਜੀ ਪਰਮਿੰਦਰ ਜੀ, ਸਰਕਾਰ ਤੁਹਾਨੂੰ ਭਰੋਸਾ ਦੇ ਰਹੀ ਹੈ ਕਿ ਤੁਹਾਨੂੰ ਸਰਕਾਰ ਦੇ ਉੱਤੇ ਭਰੋਸਾ ਨਹੀਂ ਹੈ, ਕਿਉਂਕਿ ਕਈ ਅਜਿਹੇ ਪਹਿਲਾਂ ਵੀ ਨੌਜਵਾਨ ਸਨ ਜੋ ਵਾਪਸ ਆ ਚੁੱਕੇ ਨੇ।
ਦੇਖੀਏ ਜੀ, ਸਰਕਾਰ ਦੇ ਉੱਤੇ ਭਰੋਸਾ ਤਾਂ ਸਾਨੂੰ ਪੂਰਾ ਹੈ, ਲੇਕਿਨ ਹੁਣ ਤੁਸੀਂ ਆਪ ਲਾ ਲਓ ਜੀ, ਇੱਕ ਮਹੀਨਾ ਸਵਾ ਮਹੀਨਾ ਹੋ ਚੁੱਕਾ, ਹਜੇ ਤੱਕ ਉਹਨਾਂ ਨੇ ਸਾਨੂੰ ਕੋਈ ਇਹੋ ਜਿਹਾ ਪ੍ਰੂਫ ਨਹੀਂ ਦਿੱਤਾ ਜਿਸ ਤੋਂ ਸ਼ੋਰ ਹੋ ਸਕੇ ਕਿ ਸਾਡੇ ਬੰਦੇ ਬਿਲਕੁਲ ਸੇਫ ਨੇ।
ਜੀ ਪਰਮਿੰਦਰ ਜੀ, ਕਦੋਂ ਤੱਕ ਇਹ ਧਰਨਾ ਤੁਸੀਂ ਲਗਾ ਕੇ ਬੈਠੇ ਰਹੋਗੇ ਉੱਥੇ?
ਜਦ ਤੱਕ ਸਾਨੂੰ ਸਾਡੇ ਬੰਦਿਆਂ ਦਾ ਜੀ ਪ੍ਰੂਫ ਨਹੀਂ ਮਿਲ ਜਾਂਦਾ, ਜਦ ਤੱਕ ਮੋਦੀ ਸਾਹਿਬ ਸਾਡੇ ਪੀਐਮ ਸਾਹਿਬ ਸਾਨੂੰ ਆ ਕੇ ਮਿਲਦੇ ਨਹੀਂ, ਸਾਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ, ਸਾਨੂੰ ਆ ਕੇ ਉਹ ਮਿਲਦੇ ਆ, ਉਦੋਂ ਤੱਕ ਅਸੀਂ ਧਰਨਾ ਜ਼ਰੂਰ ਜਾਰੀ ਰੱਖਾਂਗੇ।